ਵਾਹਿਗੁਰੂ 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 ਵਾਹਿਗੁਰੂ।
ਕੈਲੀਫੋਰਨੀਆ ਦੇ ਸੈਲਮਾ ਸ਼ਹਿਰ ਵਿਖੇ ਗੁਰਦੁਆਰਾ ਸਿੱਖ ਸੈਂਟਰ ਆਫ ਪੈਸੀਫਿਕ ਕੋਸਟ ਵੱਲੋਂ ਖਾਲਸਾ ਸਾਜਨਾ ਦਿਵਸ ਦੇ ਮੱਦੇਨਜ਼ਰ ਮਹਾਨ ਨਗਰ ਕੀਰਤਨ ਸਜਾਇਆ ਗਿਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਇਸ ਨਗਰ ਕੀਰਤਨ ਦਾ ਹਿੱਸਾ ਬਣੀ। ਇਸ ਮੌਕੇ ਤੇ ਕਈ ਫਲੋਟ ਵੀ ਖਿੱਚ ਦਾ ਕੇਂਦਰ ਰਹੇ। ਕੈਲੀਫੋਰਨੀਆ ਵਿੱਚ ਫ੍ਰੈਸਨੋ ਦੇ ਨਜ਼ਦੀਕੀ ਸ਼ਹਿਰ ਸੈਲਮਾ ਦੇ ਗੁਰਦੁਆਰਾ ਸਿੱਖ ਸੈਂਟਰ ਆਫ ਪੈਸੀਫਿਕ ਕੋਸਟ ਵੱਲੋਂ ਸੈਂਟਰ ਵੈਲੀ ਵਿਖੇ ਵਿਸਾਖੀ ਨੂੰ ਸਮਰਪਿਤ ਤੀਹਵਾਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਸ ਸਮੇਂ ਤੇ ਸਿੱਖ ਸੰਗਤਾਂ ਅਤੇ ਰਾਗੀ ਢਾਡੀ, ਕਥਾਵਾਚਕ, ਕੀਰਤਨੀ ਜਥਿਆਂ ਨੇ ਸ਼ਿਰਕਤ ਕੀਤੀ। ਇਸੇ ਤਰ੍ਹਾਂ ਇਲਾਕੇ ਦੇ ਸੰਬੰਧਿਤ ਅਧਿਕਾਰੀਆਂ ਤੇ ਰਾਜਨੀਤਿਕ ਪ੍ਰਤੀਨਿਧੀਆਂ ਨੇ ਵੀ ਹਾਜ਼ਰੀ ਭਰੀ। ਨਗਰ ਕੀਰਤਨ ਦੀ ਸ਼ੁਰੂਆਤ ਅਰਦਾਸ ਕਰਨ ਉਪਰੰਤ ਅਮਰੀਕਾ ਦੇ ਰਾਸ਼ਟਰਪਤੀ ਝੰਡੇ ਅਤੇ ਕੈਲੀਫੋਰਨੀਆ ਸਟੇਟ ਦੇ ਝੰਡੇ ਮਗਰ ਪੰਜ ਪਿਆਰਿਆਂ ਦੀ ਅਗਵਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਜੇ ਫਲੋਟ ਮਗਰ ਅਨੇਕਾਂ ਸਿੱਖ ਧਰਮ ਦੇ ਨਾਲ ਸੰਬੰਧਿਤ ਝਾਕੀਆਂ ਇੱਕ ਨਵੇਂ ਵਸੇ ਅਮਰੀਕਨ ਪੰਜਾਬ ਦੀ ਤਸਵੀਰ ਪੇਸ਼ ਕਰ ਰਹੀਆਂ ਸਨ, ਜਿਸ ਦੌਰਾਨ ਜੈਕਾਰਿਆਂ ਦੀ ਗੂੰਜ ਵਿੱਚ ਨਗਰ ਕੀਰਤਨ ਦੀ ਘਰ ਤੋਂ ਰਵਾਨਗੀ ਹੋਈ। ਇਸੇ ਤਰ੍ਹਾਂ ਨਗਰ ਕੀਰਤਨ ਦੇ ਦੌਰਾਨ ਪ੍ਰਫੁੱਲਿਤ ਹੋਈ ਸਿੱਖੀ ਦੀ ਮੂੰਹੋਂ ਬੋਲਦੀ ਤਸਵੀਰ ਚਾਰ ਚੁਫੇਰੇ ਲਿਸ਼ਕਦੀਆਂ ਕੇਸਰੀ ਅਤੇ ਰੰਗ ਬਿਰੰਗੀਆਂ ਪੱਗਾਂ ਤੇ ਚੁੰਨੀਆਂ ਦੁਆਰਾ ਆਮ ਦਿਸ ਰਹੀ ਸੀ, ਜਿਸ ਵਿੱਚ ਬੱਚਿਆਂ, ਬਜ਼ੁਰਗਾਂ ਤੋਂ ਇਲਾਵਾ ਸਮੂਹ ਧਰਮਾਂ ਦੀਆਂ ਸੰਗਤਾਂ ਨੇ ਰਲ ਕੇ ਹਾਜ਼ਰੀ ਭਰੀ।
ਗੁਰੂ ਘਰ ਸਲਮਾ ਦੀ ਕਮੇਟੀ ਵੱਲੋਂ ਸਮੂਹ ਸੰਗਤਾਂ ਦਾ ਧੰਨਵਾਦ ਕਿ ਜਿਹੜੇ ਇੰਨੇ ਬ- ਬਰਸਾਤ ਦੇ ਮੌਸਮ ਦੇ ਵਿੱਚ ਵੀ ਸਾਡੇ ਤੀਹਵੇਂ ਨਗਰ ਕੀਰਤਨ ਵਿੱਚ ਜਿਨ੍ਹਾਂ ਸ਼ਿਰਕਤ ਕੀਤੀ ਆ, ਤੇ ਸਰਦਾਰ ਕੁਲਵੰਤ ਸਿੰਘ ਜੀ ਢਾਲੀਆਂ ਦਾ, ਢਾਲੀਆਂ ਮੀ- ਮੀਡੀਆ ਦਾ, ਮਾਛੀਕੇ ਮੀਡੀਆ ਤੇ ਨਾਲ ਹੀ ਪੀਟੀਸੀ ਦਾ, ਜਿਨ੍ਹਾਂ ਇੰਨੇ ਬਾਰਿਸ਼ ਦੇ ਵਿੱਚ ਆ ਕੇ ਹਰ ਤ- ਸਾਲ ਤਰ੍ਹਾਂ ਦੀ ਸਾਡੇ ਸੋਲਾਂ ਸੌ ਨੜਿੰਨਵੇਂ ਤੋਂ ਮਹਾਰਾਜ, ਜਿਵੇਂ ਅਸੀਂ ਆਪਣਾ ਦ- ਅਹ ਜਨਮ ਦਿਨ ਮਨਾਉਂਦੇ ਹਾਂ, ਅੱਜ ਸਾਡੇ ਸਿੱਖ ਧਰਮ ਦਾ ਜਨਮ ਦਿਨ ਆ। ਸਾਨੂੰ ਦਸਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਬਖਸ਼ ਕੇ ਗੁਰੂ ਜੀ ਦੇ ਲੜ ਲਾਇਆ ਤੇ ਸਿੱਖਾਂ ਨੂੰ ਸਿੱਖੀ ਮੰਨਣ ਦਾ ਉਪਦੇਸ਼ ਦਿੱਤਾ ਤੇ ਹੋਰ ਪਖੰਡੀਆਂ ਤੋਂ ਪਰੇ ਹੋਣ ਦਾ ਉਪਦੇਸ਼ ਦਿੱਤਾ।
ਸਾਡਾ ਸਲਮਾ ਗੁਰੂ ਘਰ ਦਾ ਤੀਹਵਾਂ ਨਗਰ ਕੀਰਤਨ ਹੈ ਜੀ। ਮੀਂਹ ਪੈਣ ਦੇ ਬਾਵਜੂਦ ਵੀ ਸੰਗਤ ਬਹੁਤ ਵੱਧ ਚੜ੍ਹ ਕੇ ਆਈ ਆ। ਉਹਨਾਂ ਆਉਣ ਦੀ ਬਹੁਤ ਬਹੁਤ ਵਧਾਈ ਹੋਵੇ ਜੀ।
ਢਾਲੀਆਂ ਸਾਹਿਬ, ਬਹੁਤ ਬਹੁਤ ਵਧਾਈਆਂ ਨਗਰ ਕੀਰਤਨ ਦੀਆਂ। ਗੁਰੂ ਚੜ੍ਹਦੀ ਕਲਾ ਰੱਖੇ। ਹਮੇਸ਼ਾ ਤੁਸੀਂ ਚੰਗੇ ਕੰਮ ਕਰਦੇ ਹੋ ਔਰ ਕਰਦੇ ਰਹੋ ਤੇ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਸੰਗਤਾਂ ਬਹੁਤ ਜੋਸ਼ ਨਾਲ ਪਹੁੰਚੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਨਗਰ ਕੀਰਤਨ ਦਾ ਦ੍ਰਿਸ਼ ਬਹੁਤ ਹੀ ਅਲੌਕਿਕ ਅਤੇ ਰੂਹਾਨੀ ਭਰਿਆ ਸੀ। ਸੰਗਤਾਂ ਪਾਲਕੀ ਸਾਹਿਬ ਦੇ ਮਗਰ ਵਾਹਿਗੁਰੂ ਸਿਮਰਨ ਅਤੇ ਸ਼ਬਦ ਗਾਇਨ ਕਰਦੀਆਂ ਹੋਈਆਂ ਜਾ ਰਹੀਆਂ ਸਨ। ਇਸੇ ਤਰ੍ਹਾਂ ਸਿੱਖ ਕੌਂਸਲ ਆਫ ਸੈਂਟਰਲ ਕੈਲੀਫੋਰਨੀਆ ਨੇ ਪਹਿਲੀ ਵਾਰ ਆਪਣਾ ਫਲੋਟ ਵੀ ਸ਼ਾਮਲ ਕੀਤਾ, ਜਦਕਿ ਨਗਰ ਕੀਰਤਨ ਦੇ ਨਾਲ ਹੋਰ ਵੀ ਬਹੁਤ ਸਾਰੇ ਫਲੋਟ ਚੱਲ ਰਹੇ ਸਨ।
ਸਾਡੀ ਕੋਸ਼ਿਸ਼ ਹੈ ਕਿ ਸਿੱਖ ਕੌਂਸਲ ਜਿਹੜੀ ਹੈ, ਕੁਝ ਮੈਂਬਰ ਜਿਹੜੀ ਸਿੱਖ ਸੰਗਤ ਆ, ਉਹਨਾਂ ਨੂੰ ਇਦਾਂ ਲੱਗਦਾ ਸੀ ਕਿ ਸਿੱਖ ਕੌਂਸਲ ਕੀ ਹੈ, ਕੀ ਕਰਦੀ ਹੈ, ਕੀ ਨਹੀਂ ਹੈ, ਤੇ ਇਸ ਨੂੰ ਪਬਲਿਕ ਦੇ ਜਾਣ ਵਾਸਤੇ ਤੇ ਲੋਕਾਂ ਵਿੱਚ ਆਪਣਾ ਸੁਨੇਹਾ ਦੇਣ ਵਾਸਤੇ ਪਹਿਲੀ ਵਾਰੀ ਅਸੀਂ ਪਾਰਟਿਸਿਪੇਟ ਕਰ ਰਹੇ ਹਾਂ ਅੱਜ ਦੀ ਸਿੱਖ ਪਰੇਡ ਦੇ ਵਿੱਚ।
ਅ, ਸਾਰੀ ਜ- ਪੂਰੀ ਸਿੱਖ ਸੰਗਤ ਨੂੰ, ਸਿੱਖ ਜਗਤ ਨੂੰ ਅਸੀਂ ਖਾਲਸਾ ਦੇ ਸਰਜਣਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਤੇ ਪ੍ਰਮਾਤਮਾ ਸਿੱਖਾਂ ਨੂੰ ਚੜ੍ਹਦੀ ਕਲਾ ਪੂਰੀ ਦੁਨੀਆ ਦੇ ਵਿੱਚ ਬਖਸ਼ੇ।
I want to thank the Punjabi community for the incredible turnout, notwithstanding uh, the rain, the late spring rain we're receiving. But farmers know that we need to have the water, and, and this year we will. But the Punjabi community does so much to give back, and they're a reflection of what is so wonderful about America, a land of immigrants, past and present. And I'm so honored to represent the uh, Indian community throughout the great San, San Joaquin Valley, farmers and uh, transportation, the, the trucking industry, sixty, sixty-five percent of goods and services moved up and down the valley by the Punjabi community. But it's so, so many different ways the Punjabi community gives back and makes our valley a better place to live and makes America the great country that it is. Thank you for allowing me to be your representative in our nation's capital.
ਨਗਰ ਕੀਰਤਨ ਦੇ ਦੌਰਾਨ ਹਲਕਾ ਹਲਕਾ ਮੀਂਹ ਵੀ ਪੈ ਰਿਹਾ ਸੀ, ਪਰ ਸੰਗਤ ਦੇ ਵਿੱਚ ਭਾਰੀ ਉਤਸ਼ਾਹ ਹੋਣ ਕਰਕੇ ਨਗਰ ਕੀਰਤਨ ਵਿੱਚ ਭਾਰੀ ਇਕੱਤਰਤਾ ਜੁੜੀ ਹੋਈ ਸੀ।
ਇਹ ਬਾਬਾ ਜੀ ਦਾ ਕੰਮ ਬਾਬਾ ਜੀ ਨੇ ਦੋਵੇਂ ਤਰ੍ਹਾਂ ਹੀ ਕਰਵਾ ਲਿਆ, ਮੀਂਹ ਵੀ ਪਾਤਾ ਤੇ ਨਗਰ ਕੀਰਤਨ ਵੀ ਪੂਰੀ ਸ਼ਰਧਾ ਭਾਵਨਾ ਨਾਲ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ,
ਬਾਕੀ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਘਰਾਂ 'ਚ ਵੀ ਬੈਠੇ, ਆ ਜਾਓ, ਮੀਂਹ ਹੁਣ ਹਟ ਗਿਆ, ਹੁਣ ਇਸ ਤੋਂ ਬਾਅਦ ਮੀਂਹ ਨਹੀਂ ਆਉਣਾ, ਇਸ ਤੋਂ ਬਾਅਦ ਆ ਜਾਓ।
ਨਹੀਂ, ਹੁਣ ਤੇ ਆ ਹੀ
ਅੱਜ ਵਿਸਾਖੀ ਦੀ ਅ, ਦੀ ਸਾਰੇ ਸਿੱਖ ਜਗਤ ਨੂੰ ਲੱਖ ਲੱਖ ਵਧਾਈ। ਅੱਜ ਸੈਲਵੇਂ ਗੁਰੂ ਘਰ ਦੀ ਸੈਲਵੇਂ ਸੰਗਤ ਦਾ ਇਹ ਸਾਡਾ ਤੀਹਵਾਂ ਗੁਰੂ ਘਰ ਆ, ਆਈ ਮੀਨ, ਅ, ਨਗਰ ਕੀਰਤਨ ਆ। ਸੋ ਮੌਸਮ ਥੋੜਾ ਜਿਹਾ ਅ, ਖਰਾਬ ਵੀ ਹੋਇਆ, ਪਰ ਫਿਰ ਵੀ ਸੰਗਤ ਇੱਥੇ ਪੂਰੇ ਉਤਸ਼ਾਹ ਨਾਲ ਆਈ ਹੋਆ। ਅਗੇਨ ਸਾਰਿਆਂ ਨੂੰ ਲੱਖ ਲੱਖ ਵਧਾਈ।
ਨਗਰ ਕੀਰਤਨ ਦੇ ਦੌਰਾਨ ਗੁਰੂ ਘਰ ਅੰਦਰ ਵੱਖ-ਵੱਖ ਸਵਾਦਿਸ਼ਟ ਖਾਣਿਆਂ ਦੇ ਸਟਾਲ ਲੱਗੇ ਹੋਏ ਸਨ, ਜਿਨ੍ਹਾਂ ਦਾ ਸੰਗਤ ਨੇ ਖੂਬ ਆਨੰਦ ਮਾਣਿਆ।
ਵਾਹਿਗੁਰੂ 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 ਵਾਹਿਗੁਰੂ।
ਮੀਰੀ ਪੀਰੀ ਸੁਸਾਇਟੀ ਦੇ ਸਮੂਹ ਸੇਵਾਦਾਰਾਂ ਵੱਲੋਂ ਅ, ਖਾਲਸਾ ਪੰਥ ਦੇ ਸਾਜਨਾ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਸਿਲਮਾ ਵਿਖੇ ਇਹ ਨਗਰ ਕੀਰਤਨ ਦੇ ਦੌਰ ਦੇ ਵਿੱਚ ਲੰਗਰ ਲਾਏ ਗਏ ਨੇ ਜਲੇਬੀਆਂ ਦੇ, ਛੋਲੇ ਭਟੂਰਿਆਂ ਦੇ। ਸਮੂਹ ਸੇਵਾਦਾਰਾਂ ਦੇ ਵੱਲੋਂ ਖਾਲਸਾ ਪੰਥ ਨੂੰ ਬੇਨਤੀ ਹੈ, ਇਹ ਸਾਜਨਾ ਦਿਵਸ ਤੇ ਅਸੀਂ ਗੁਰੂ ਵਾਲੇ ਬਣੀਏ, ਬਾਣੀ ਤੇ ਬਾਣੇ ਦੇ ਧਾਰਨੀ ਬਣੀਏ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਫਤਿਹ।
ਗੁਰੂ ਘਰ ਅੰਦਰ ਸਿੱਖ ਕੌਂਸਲ ਆਫ ਸੈਂਟਰਲ ਕੈਲੀਫੋਰਨੀਆ ਤੇ ਹੋਰ ਅਨੇਕਾਂ ਬੂਥ ਲੱਗੇ ਹੋਏ ਸਨ। ਇਸ ਤੋਂ ਇਲਾਵਾ ਬਸਤਾ ਅਤੇ ਰਸਤਾ ਦੀਆਂ ਦੁਕਾਨਾਂ ਵੀ ਭਾਰਤੀ ਮੇਲੇ ਦੀ ਤਸਵੀਰ ਪੇਸ਼ ਕਰ ਰਹੀਆਂ ਸਨ। ਇਸ ਸਮੁੱਚੇ ਨਗਰ ਕੀਰਤਨ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਪਹੁੰਚੀ ਹੋਈ ਸੀ। ਨਗਰ ਕੀਰਤਨ ਦੇ ਦੌਰਾਨ ਸਥਾਨਕ police, ਸ਼ੈਰਿਫ ਡਿਪਾਰਟਮੈਂਟ ਅਤੇ ਪ੍ਰਾਈਵੇਟ ਸਿਕਿਉਰਿਟੀ ਦੁਆਰਾ ਸੁਰੱਖਿਆ ਦੇ ਪ੍ਰਬੰਧਾਂ ਨੂੰ ਬਹੁਤ ਹੀ ਵਧੀਆ ਨਿਭਾਇਆ ਗਿਆ। ਇਸ ਨਗਰ ਕੀਰਤਨ ਦੀ ਸਫਲਤਾ ਦੇ ਲਈ ਗੁਰੂ ਘਰ ਦੇ ਪ੍ਰਬੰਧਕ, ਇਲਾਕੇ ਭਰ ਦੇ ਗੁਰੂ ਘਰ ਅਤੇ ਸੰਗਤਾਂ ਵਧਾਈ ਦੀਆਂ ਪਾਤਰ ਨੇ, ਜਿਨ੍ਹਾਂ ਸਭ ਦੇ ਸਹਿਯੋਗ ਨਾਲ ਇਹ ਨਗਰ ਕੀਰਤਨ ਯਾਦਗਾਰ ਹੋ ਨਿਬੜਿਆ।
ਕਦੇ ਲੋਹੜੀ, ਕਦੇ ਦੀਵਾਲੀ, ਕਦੇ ਮੇਲੇ ਰਹੇ ਲਾ, ਜਿੱਥੇ ਗਏ ਪੰਜਾਬੀਓ ਤੁਸੀਂ ਲਿਆ ਪੰਜਾਬ ਵਸਾ, ਜਿੱਥੇ ਗਏ ਪੰਜਾਬੀਓ ਤੁਸੀਂ ਲਿਆ ਪੰਜਾਬ ਵਸਾ। ਇਸੇ ਨਵੇਂ ਪੰਜਾਬ ਦੀ ਤਸਵੀਰ, ਸਿੱਖਾਂ ਦੀ ਚੜ੍ਹਦੀ ਕਲਾ, ਨਗਰ ਕੀਰਤਨ ਜੋ ਗੁਰੂ ਘਰ ਸਲਮਾ ਵੱਲੋਂ ਆਪਣਾ ਸਾਲਾਨਾ ਤੀਹਵਾਂ ਨਗਰ ਕੀਰਤਨ ਬੜੀ ਸ਼ਾਨ ਸ਼ੌਕਤ ਦੇ ਨਾਲ ਸੰਪੰਨ ਕੀਤਾ ਗਿਆ। ਬੇਸ਼ੱਕ ਮੌਸਮ ਥੋੜਾ ਖਰਾਬ ਸੀ, ਮੀਂਹ ਵਾਲਾ ਸੀ, ਤਾਂ ਵੀ ਸੰਗਤਾਂ ਨੇ ਪਹਿਲਾਂ ਦੀ ਤਰ੍ਹਾਂ ਉਤਸ਼ਾਹ ਨਾਲ ਵੱਧ ਕੇ ਹਿੱਸਾ ਲਿਆ ਤੇ ਨਗਰ ਕੀਰਤਨ ਯਾਦਗਾਰੀ ਹੋ ਨਿਬੜਿਆ। ਅੰਤ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹੋਏ ਗੁਰੂ ਘਰ ਆ ਕੇ ਨਗਰ ਕੀਰਤਨ ਪਰਤਿਆ। ਫਰੀਦਕੋਟ ਤੋਂ ਮੈਂ ਕੁਲਵੰਤ ਉੱਭੀ ਤਾਲੀਆਂ, ਆਪਣੇ ਸਾਥੀ ਨੀਟਾ ਮਾਛੀ ਦੇ ਕੈਮਰਾ ਅਮਰਤਾ ਉੱਭੀ ਨਾਲ।
ਹੁਣ ਤੁਸੀਂ ਦੇਖ ਸਕਦੇ ਹੋ global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।